Waheguru ji ਕਾ ਖਾਲਸਾ।
Waheguru ji ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ raag prabhati 'ਚ ਦਰਜ ਸ਼ਬਦ "nai tere tarna nai pat pooj" ਤੇ ਗੱਲ ਕਰ ਰਹੇ ਹਾਂ।
ਬਿਲਕੁਲ ਜੀ, ਤੇ ਕੋਸ਼ਿਸ਼ ਕਰਾਂਗੇ ਕਿ ਇਸ ਸ਼ਬਦ ਚੋਂ naam simran ਦੀ ਅਸਲ ਮਹੱਤਤਾ ਕੀ ਹੈ ਤੇ ਇਹ ਸਾਡੀ ਜ਼ਿੰਦਗੀ ਤੇ ਮਤਲਬ ਕਿਵੇਂ ਅਸਰ ਪਾਉਂਦਾ ਹੈ, ਇਹ ਸਮਝੀਏ।
ਤੇ ਇਸ ਦਾ ਜਿਹੜਾ ਕੇਂਦਰੀ ਭਾਵ ਹੈ ਰਹਾਉ ਦੀਆਂ ਤੁਕਾਂ 'ਚ, ਉਹ ਸਾਰੀ ਗੱਲ ਦਾ ਕਹਿ ਲਓ ਧੁਰਾ ਹੈ।
ਹਾਂਜੀ।
ਅਵਰ ਸਿਆਣਪ ਸਗਲੀ ਪਾਜ, ਜੈ ਬਖਸ਼ੇ ਤੈ ਪੂਰਾ ਕਾਜ।
ਯਾਨੀ ਦੁਨੀਆ ਦੀਆਂ ਹੋਰ ਚਲਾਕੀਆਂ, ਜਿੰਨੀ ਮਰਜ਼ੀ ਸਮਝਦਾਰੀ ਹੋਵੇ, ਉਹ ਪ੍ਰਭੂ ਦੇ ਨਾਮ ਅੱਗੇ ਬਸ ਇੱਕ ਉਹ ਦਿਖਾਵਾ ਜਿਹਾ ਹੈ, ਪਾਜ।
ਅੱਛਾ, ਪਾਜ ਯਾਨੀ ਸਿਰਫ ਉੱਪਰੋਂ ਉੱਪਰੋਂ।
ਹਾਂ ਬਿਲਕੁਲ। ਅਸਲ ਕੰਮ ਤਾਂ ਉਦੋਂ ਹੀ ਬਣਦਾ, ਪੂਰਾ ਕਾਜ, ਜਦੋਂ ਉਹਦੀ ਮਿਹਰ ਹੁੰਦੀ, ਉਹ ਬਖਸ਼ਿਆ। ਤੇ ਨਾਮ ਨਾਲ ਹੁੰਦਾ ਕੀ ਹੈ, ਉਹ ਹਉਮੈ ਘਟਦੀ ਹੈ।
ਹਉਮੈ, ਮੈਂ ਮੇਰੀ ਵਾਲਾ ਭਾਵ।
ਹਾਂ, ਮੈਂ ਮੇਰਾ ਧਿਆਨ ਆਪਣੇ ਤੋਂ ਹਟ ਕੇ ਪ੍ਰਭੂ ਵੱਲ ਲੱਗ ਜਾਂਦਾ। ਫਿਰ ਇੱਕ ਸਹਿਜ, ਇੱਕ ਟਿਕਾਅ ਜਿਹਾ ਮਿਲਦਾ ਅੰਦਰ ਤੇ ਕੰਮ ਆਪਣੇ ਆਪ ਸਫਲ ਹੁੰਦੇ ਜਾਂਦੇ ਨੇ।
ਵਾਹ, ਇਹ ਤਾਂ ਬੜੀ ਵੱਡੀ ਗੱਲ ਕਹਿ ਦਿੱਤੀ ਕਿ ਦੁਨਿਆਵੀ ਸਿਆਣਪ ਪਾਜ ਹੈ।
ਬਿਲਕੁਲ।
ਚਲੋ ਪਹਿਲੇ ਬੰਦ ਵੱਲ ਵੇਖਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ "nai tere tarna nai pat pooj"। ਇਹਦਾ ਕੀ ਮਤਲਬ ਹੋਇਆ ਫਿਰ?
ਇਹਦਾ ਮਤਲਬ ਹੈ, ਹੇ ਪ੍ਰਭੂ, ਤੇਰਾ ਨਾਮ, ਨਾਏ, ਤੇਰੇ ਨਾਮ ਸਦਕਾ ਹੀ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ, ਤਰਨਾ। ਤੇ ਤੇਰੇ ਨਾਮ ਨਾਲ ਹੀ ਦੁਨੀਆ 'ਚ ਇੱਜ਼ਤ ਪਤ ਮਿਲਦੀ ਹੈ, ਸਤਕਾਰ ਮਿਲਦਾ, ਪੂਜ ਮਿਲਦਾ।
ਅੱਛਾ।
ਲੋਕ ਪਰਲੋਕ ਦੋਨਾਂ 'ਚ। ਤੇ ਅੱਗੇ ਇਸੇ ਗੱਲ ਨੂੰ ਹੋਰ ਖੋਲ੍ਹਿਆ, ਨਾਉ ਤੇਰਾ ਗਹਿਣਾ ਮਤ ਮਕਸੂਦ।
ਗਹਿਣਾ ਜਿਵੇਂ ਅਸੀਂ ਸੋਨਾ ਚਾਂਦੀ ਪਾਉਂਦੇ ਹਾਂ।
ਹਾਂ, ਪਰ ਇਹ ਅਸਲ ਗਹਿਣਾ ਹੈ। ਮਤਲਬ ਨਾਮ ਹੀ ਅਸਲੀ ਸੁੰਦਰਤਾ, ਅਸਲ ਸ਼ਿੰਗਾਰ ਹੈ। ਬਾਹਰਲੇ ਗਹਿਣੇ ਤਾਂ ਠੀਕ ਨੇ, ਪਰ ਅੰਦਰ ਦੀ ਸੁੰਦਰਤਾ ਤਾਂ ਨਾਮ ਨਾਲ ਆਉਣੀ ਹੈ। ਤੇ ਜਿਹੜੀ ਸਾਨੂੰ ਬੁੱਧੀ ਮਿਲੀ ਹੈ, ਮਤ, ਉਹਦਾ ਸਭ ਤੋਂ ਵੱਡਾ ਮਕਸਦ, ਉਹਦਾ ਨਿਸ਼ਾਨਾ, ਮਕਸੂਦ ਵੀ ਨਾਮ ਜਪਣਾ ਹੀ ਹੈ।
ਤਾਂ ਬੁੱਧੀ ਦਾ ਹੋਰ ਕੋਈ ਕੰਮ ਨਹੀਂ, ਮਤਲਬ ਮੁੱਖ ਕੰਮ ਇਹੀ।
ਨਹੀਂ। ਮੁੱਖ ਕੰਮ ਇਹੀ। ਤੇ ਅੱਗੇ ਫੇਰ ਮਾਣ ਇੱਜ਼ਤ ਵਾਲੇ ਵਿਚਾਰ ਨੂੰ ਪੱਕਾ ਕਰ ਰਹੇ ਨੇ, ਨਾਏ ਤੇਰੇ ਨਾਉ ਮੰਨੈ ਸਭ ਕੋਏ। ਤੇ ਨਾਲ ਇਹ ਵੀ ਕਹਿ ਦਿੱਤਾ, ਵਿਣ ਨਾਵੈ ਪਤ ਕਭੂ ਨਾ ਹੋਏ। ਨਾਮ ਤੋਂ ਬਿਨਾਂ ਸੱਚੀ ਇੱਜ਼ਤ ਕਦੀ ਮਿਲ ਹੀ ਨਹੀਂ ਸਕਦੀ, ਕਿਉਂਕਿ ਨਾਮ ਤੋਂ ਬਿਨਾਂ ਤਾਂ ਬੰਦਾ ਉਹ ਵਿਕਾਰਾਂ 'ਚ ਹੀ ਭਟਕਦਾ ਰਹਿੰਦਾ ਨਾ।
ਕੀ ਬਾਤ ਹੈ! ਇਹ ਤਾਂ ਹੋ ਗਈ ਇੱਜ਼ਤ ਤੇ ਮਕਸਦ ਦੀ ਗੱਲ। ਪਰ ਅਗਲੇ ਬੰਦ 'ਚ ਤਾਂ ਗੁਰੂ ਸਾਹਿਬ ਨੇ ਨਾਮ ਨੂੰ ਉਹ ਤਾਕਤ ਤੇ ਰਾਜ ਨਾਲ ਜੋੜ ਦਿੱਤਾ। ਕਹਿੰਦੇ ਨੇ ਨਾਉ ਤੇਰਾ ਤਾਣ ਨਾ ਨਾਉ ਦੀਬਾਣ, ਨਾਉ ਤੇਰਾ ਲਸ਼ਕਰ ਨਾਉ ਸੁਲਤਾਨ। ਇਹ ਕਿਵੇਂ? ਦੁਨਿਆਵੀ ਤਾਕਤ ਨਾਲ ਕਿਵੇਂ ਤੁਲਨਾ ਹੋਈ?
ਹਾਂ, ਇਹ ਬਹੁਤ ਗਹਿਰੀ ਤੁਲਨਾ ਹੈ। ਦੇਖੋ, ਨਾਮ ਹੀ ਅਸਲੀ ਬਲ, ਅਸਲ ਤਾਕਤ ਤਾਣ ਹੈ। ਇਹੀ ਅਸਲ ਦਰਬਾਰ, ਦੀਵਾਨ ਹੈ ਜਿੱਥੇ ਸੱਚਾ ਨਿਆਂ ਹੁੰਦਾ।
ਇਹੀ ਅਸਲੀ ਫੌਜ ਹੈ, ਲਸ਼ਕਰ ਹੈ, ਜਿਹੜੀ ਵਿਕਾਰਾਂ ਨਾਲ ਲੜਦੀ ਹੈ, ਤੇ ਇਹੀ ਅਸਲ ਬਾਦਸ਼ਾਹ ਸੁਲਤਾਨ ਹੈ ਜਿਹੜਾ ਮਨ ਤੇ ਰਾਜ ਕਰਦਾ ਹੈ।
ਅੱਛਾ, ਯਾਨੀ ਅਸਲ ਸ਼ਕਤੀ ਬਾਹਰ ਹੀ ਨਹੀਂ, ਅੰਦਰ ਦੀ ਹੈ।
ਬਿਲਕੁਲ ਅੰਦਰ ਦੀ। ਇਸ ਲਈ ਅੱਗੇ ਕਿਹਾ, ਨਾਇ ਤੇਰੇ ਮਾਣ ਮਹਿਤ ਪਰਵਾਨ। ਨਾਮ ਰਾਹੀਂ ਹੀ ਸੱਚਾ ਆਦਰ, ਮਾਣ, ਵਡਿਆਈ, ਮਹਿਤ ਮਿਲਦੀ ਹੈ ਤੇ ਪ੍ਰਭੂ ਦੇ ਦਰ ਤੇ ਕਬੂਲੀਅਤ ਪ੍ਰਵਾਨ ਹੁੰਦੀ ਹੈ।
ਪਰ ਇਹ ਸਭ ਮਿਲਦਾ ਕਿਵੇਂ ਹੈ?
ਇਹ ਆਪਣੇ ਆਪ ਨਹੀਂ, ਤੇਰੀ ਨਦਰ ਕਰਮ ਪਵੈ ਨਿਸ਼ਾਨ। ਇਹ ਪਰਮਾਤਮਾ ਦੀ ਮਿਹਰ ਭਰੀ ਨਜ਼ਰ, ਨਦਰ ਤੇ ਉਹਦੀ ਬਖਸ਼ਿਸ਼ ਕਰਮ ਨਾਲ ਹੀ ਨਿਸ਼ਾਨੀ ਮਿਲਦੀ ਹੈ, ਇਹ ਸਭ ਪ੍ਰਾਪਤ ਹੁੰਦਾ ਹੈ।
ਮਤਲਬ ਅੰਦਰ ਦੀ ਤਾਕਤ ਵੀ ਤੇ ਬਾਹਰ ਦੀ ਪ੍ਰਵਾਨਗੀ ਵੀ, ਦੋਨੇ ਉਹਦੀ ਕਿਰਪਾ ਤੇ ਹੀ ਨਿਰਭਰ ਨੇ।
ਹਾਂ ਜੀ, ਬਿਲਕੁਲ।
ਠੀਕ, ਹੁਣ ਤੀਜੇ ਬੰਦ ਤੇ ਆਉਂਦੇ ਆ। ਇੱਥੇ ਨਾਮ ਦੇ ਅੰਦਰੂਨੀ ਅਸਰਾਂ ਦੀ ਗੱਲ ਹੈ। ਨਾਏ ਤੇਰੇ ਸਹਿਜ ਨਾਏ ਸਾਲਾਹ। ਇਹ ਸਹਿਜ ਕੀ ਚੀਜ਼ ਹੈ? ਕੋਈ ਸ਼ਾਂਤੀ ਵਰਗੀ ਗੱਲ ਹੈ?
ਸ਼ਾਂਤੀ ਤਾਂ ਹੈ, ਪਰ ਸਿਰਫ ਸ਼ਾਂਤੀ ਨਹੀਂ। ਸਹਿਜ ਉਸ ਤੋਂ ਵੀ ਡੂੰਘਾ ਹੈ। ਇਹ ਮਨ ਦੀ ਇੱਕ ਉਹ ਸਥਿਰ ਅਵਸਥਾ ਹੈ, ਅਡੋਲਤਾ, ਜਿੱਥੇ ਭਟਕਣਾ ਖਤਮ ਹੋ ਜਾਂਦੀ, ਚਿੰਤਾ ਨਹੀਂ ਰਹਿੰਦੀ, ਦੁਨੀਆ ਦੇ ਉਤਰਾਅ ਚੜ੍ਹਾਅ ਦਾ ਬਹੁਤਾ ਅਸਰ ਨਹੀਂ ਹੁੰਦਾ, ਇੱਕ ਅੰਦਰੂਨੀ ਟਿਕਾਅ।
ਅੱਛਾ।
ਹਾਂ, ਨਾਮ ਜਪਣ ਨਾਲ ਇਹ ਸਹਿਜ ਮਿਲਦਾ ਹੈ ਤੇ ਇਹੀ ਪ੍ਰਭੂ ਦੀ ਸੱਚੀ ਸਿਫਤ ਸਲਾਹ ਹੈ, ਕਿਉਂਕਿ ਇਸ ਹਾਲਤ ਵਿੱਚ ਹੀ ਰੱਬ ਨਾਲ ਸਹੀ ਜੁੜਾਅ ਬਣਦਾ।
ਤੇ ਅੱਗੇ ਲਿਖਿਆ, ਨਾਉ ਤੇਰਾ ਅੰਮ੍ਰਿਤ ਬਿਖ ਉੱਠ ਜਾਏ। ਅੰਮ੍ਰਿਤ ਤੇ ਜ਼ਹਿਰ?
ਹਾਂ, ਨਾਮ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਹੈ ਤੇ ਜਦੋਂ ਇਹ ਅੰਮ੍ਰਿਤ ਅੰਦਰ ਜਾਂਦਾ ਹੈ ਤਾਂ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦਾ ਜ਼ਹਿਰ, ਬਿਖ ਖਤਮ ਹੋ ਜਾਂਦਾ ਹੈ, ਉਹ ਉੱਠ ਜਾਏ।
ਤਾਂ ਨਾਮ ਇੱਕ ਤਰ੍ਹਾਂ ਨਾਲ ਦਵਾਈ ਹੋਇਆ, ਵਿਕਾਰਾਂ ਦਾ ਇਲਾਜ।
ਹਾਂ, ਬਿਲਕੁਲ ਸਹੀ ਸਮਝੇ। ਜਿਵੇਂ ਸਰੀਰ ਦੇ ਰੋਗਾਂ ਲਈ ਦਵਾਈ ਹੁੰਦੀ ਹੈ, ਉਵੇਂ ਮਨ ਤੇ ਆਤਮਾ ਦੇ ਰੋਗਾਂ ਲਈ ਨਾਮ ਹੈ।
ਤੇ ਜਦੋਂ ਇਹ ਜ਼ਹਿਰ ਨਿਕਲ ਜਾਂਦਾ, ਫਿਰ ਕੀ ਹੁੰਦਾ?
ਸਭ ਸੁਖ ਵਸੈ ਮਨ ਆਏ। ਸਾਰੇ ਸੁੱਖ, ਮਤਲਬ ਅਸਲੀ ਆਤਮਿਕ ਆਨੰਦ, ਸ਼ਾਂਤੀ, ਉਹ ਮਨ ਵਿੱਚ ਆ ਕੇ ਵਸ ਜਾਂਦੇ ਨੇ।
ਤੇ ਜੇ ਨਾਮ ਨਾ ਹੋਵੇ?
ਤਾਂ ਫਿਰ ਉਲਟਾ ਹੁੰਦਾ ਹੈ, ਵਿਣ ਨਾਵੈ ਬਾਧੀ ਜਮਪੁਰ ਜਾਏ। ਨਾਮ ਤੋਂ ਬਿਨਾਂ ਜੀਵ ਵਿਕਾਰਾਂ ਦੇ ਬੰਧਨਾਂ 'ਚ ਬੱਝਿਆ ਰਹਿੰਦਾ ਹੈ ਤੇ ਜਮਪੁਰ ਜਾਂਦਾ ਹੈ।
ਜਮਪੁਰ ਦਾ ਮਤਲਬ ਸਿਰਫ ਮੌਤ ਤੋਂ ਬਾਅਦ ਵਾਲੀ ਥਾਂ ਜਾਂ ਕੁਝ ਹੋਰ ਵੀ?
ਦੇਖੋ, ਉਹ ਤਾਂ ਹੈ ਹੀ ਹੈ, ਪਰ ਇੱਥੇ ਜ਼ਿਆਦਾ ਜ਼ੋਰ ਇਸ ਗੱਲ ਤੇ ਹੈ ਕਿ ਜਿਉਂਦੇ ਜੀ ਹੀ ਬੰਦਾ ਦੁੱਖ, ਕਲੇਸ਼, ਇੱਕ ਤਰ੍ਹਾਂ ਦੀ ਆਤਮਿਕ ਮੌਤ ਦੀ ਹਾਲਤ 'ਚ ਹੀ ਰਹਿੰਦਾ, ਉਹ ਵੀ ਜਮਪੁਰੀ ਹੈ। ਇਹ ਸਮਝਣਾ ਬਹੁਤ ਜ਼ਰੂਰੀ ਸੀ।
ਅੱਛਾ, ਹੁਣ ਆਖਰੀ ਚੌਥਾ ਬੰਦ। ਇਹ ਦੁਨਿਆਵੀ ਚੀਜ਼ਾਂ ਬਾਰੇ ਹੈ। ਨਾਰੀ ਬੇਰੀ ਘਰ ਦਰ ਦੇਸ। ਇਸਤਰੀ, ਪਰਿਵਾਰ, ਘਰ-ਬਾਰ, ਦੇਸ਼, ਇਹ ਬੰਧਨ ਬੇਰੀ ਕਿਵੇਂ ਹੋਏ?
ਇਹ ਬੰਧਨ ਤਾਂ ਤਾਂ ਬਣਦੇ ਨੇ ਜੇ ਇਹਨਾਂ ਦਾ ਮੋਹ ਸਾਨੂੰ ਰੱਬ ਤੋਂ ਦੂਰ ਲੈ ਜਾਵੇ, ਜੇ ਇਹਨਾਂ 'ਚ ਫਸ ਕੇ ਅਸੀਂ ਨਾਮ ਭੁਲਾ ਦਈਏ। ਮਨੁੱਖ ਕਰਦਾ ਕੀ ਹੈ? ਮਨ ਕੀਆ ਖੁਸ਼ੀਆਂ ਕੀਚੇ ਹੈ ਵੇਸ। ਆਪਣੇ ਮਨ ਦੀਆਂ ਖੁਸ਼ੀਆਂ ਪੂਰੀਆਂ ਕਰਨ ਲਈ ਇਹਨਾਂ ਚੀਜ਼ਾਂ ਲਈ ਕਈ ਤਰ੍ਹਾਂ ਦੇ ਭੇਸ ਬਦਲਦਾ ਹੈ, ਕਈ ਰੂਪ ਧਾਰਦਾ, ਕਈ ਤਰੀਕੇ ਵਰਤਦਾ।
ਪਰ ਅੰਤ ਤਾਂ ਸਭ ਦਾ ਇੱਕੋ ਹੈ ਨਾ?
ਹਾਂ, ਅੰਤਿਮ ਸੱਚਾਈ ਤੋਂ ਕੋਈ ਕਿੱਥੇ ਭੱਜ ਸਕਦਾ ਹੈ? ਜਾਂ ਸਦੇ ਤਾਂ ਢਿੱਲ ਨਾ ਪਾਏ।
ਜਦੋਂ ਮੌਤ ਦਾ ਸੱਦਾ ਆਂਦਾ ਹੈ, ਇੱਕ ਪਲ ਦੀ ਵੀ ਦੇਰੀ ਨਹੀਂ ਹੁੰਦੀ। ਉਦੋਂ ਕੋਈ ਚਲਾਕੀ, ਕੋਈ ਪਦਾਰਥ, ਕੋਈ ਰਿਸ਼ਤਾ ਕੰਮ ਨਹੀਂ ਆਂਦਾ।
ਕੋਈ ਵੀ ਨਹੀਂ?
ਕੋਈ ਨਹੀਂ। ਇਸੇ ਲਈ ਗੁਰੂ ਸਾਹਿਬ ਨਿਚੋੜ ਕੱਢਦੇ ਨੇ, ਨਾਨਕ ਕੂੜ ਕੂੜੋ ਹੋਏ ਜਾਏ। ਇਹ ਸਾਰਾ ਸੰਸਾਰ ਦਾ ਖਿਲਾਰਾ, ਜਿਹਨੂੰ ਅਸੀਂ ਸੱਚ ਮੰਨੀ ਬੈਠੇ ਹਾਂ, ਆਖਿਰ ਨੂੰ ਇਹ ਝੂਠ ਕੂੜੂ ਹੀ ਸਾਬਤ ਹੁੰਦਾ, ਨਾਸ਼ਵਾਨ ਹੈ, ਤੇ ਝੂਠੇ ਦਾ ਸਾਥ ਉਹ ਵੀ ਝੂਠਾ ਹੀ ਨਿਕਲਦਾ।
ਤਾਂ ਫਿਰ ਸਾਰੀ ਗੱਲਬਾਤ ਦਾ ਸਾਰ ਕੀ ਨਿਕਲਿਆ? ਮਤਲਬ ਅਸਲ ਚੀਜ਼ ਕੀ ਹੈ ਜ਼ਿੰਦਗੀ 'ਚ?
ਸਾਰ ਇਹੀ ਹੈ ਕਿ ਜ਼ਿੰਦਗੀ 'ਚ ਅਸਲ ਕੀਮਤ, ਅਸਲ ਤਾਕਤ, ਅਸਲ ਇੱਜ਼ਤ, ਅਸਲ ਸ਼ਾਂਤੀ, ਅਸਲ ਮਕਸਦ, ਉਹ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਹੈ। ਬਾਕੀ ਸਭ ਕੁਝ, ਰਿਸ਼ਤੇ, ਪਦਾਰਥ, ਆਪਣੀਆਂ ਸਿਆਣਪਾਂ, ਇਹ ਸਭ ਆਉਣ ਜਾਣ ਵਾਲੀਆਂ ਚੀਜ਼ਾਂ ਨੇ, ਭੁਲੇਖਾ ਪਾਉਣ ਵਾਲੀਆਂ ਨੇ।
ਹਾਂਜੀ।
ਅਸਲ ਕਾਰਜ ਤਾਂ naam simran ਨਾਲ ਤੇ ਪ੍ਰਭੂ ਦੀ ਕਿਰਪਾ ਨਾਲ ਹੀ ਸਫਲ ਹੁੰਦੇ ਨੇ।
ਬਿਲਕੁਲ ਸਹੀ। ਤੇ ਜਾਂਦੇ ਜਾਂਦੇ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ ਹੈ, ਸ਼ਾਇਦ ਸਾਰਿਆਂ ਲਈ ਸੋਚਣ ਵਾਲਾ।
ਹਾਂਜੀ, ਪੁੱਛੋ।
ਜੇ ਅਸੀਂ ਆਪਣੀ ਜ਼ਿੰਦਗੀ ਦਾ ਫੋਕਸ, ਉਹਦਾ ਕੇਂਦਰ, ਬਾਹਰਲੀਆਂ ਚੀਜ਼ਾਂ, ਦੁਨਿਆਵੀ ਕਾਮਯਾਬੀਆਂ ਤੋਂ ਹਟਾ ਕੇ ਇਸ ਅੰਦਰੂਨੀ ਅਵਸਥਾ ਤੇ ਲਿਆਈਏ, ਇਸ ਨਾਮ ਤੇ, ਇਸ ਸਹਿਜ ਤੇ, ਤਾਂ ਸਾਡੀਆਂ ਰੋਜ਼ ਦੀਆਂ ਮੁਸ਼ਕਲਾਂ, ਸਾਡੀਆਂ ਖੁਸ਼ੀਆਂ, ਸਾਡੇ ਉਹਨਾਂ ਨੂੰ ਦੇਖਣ ਦਾ ਸਾਡਾ ਉਹ ਨਜ਼ਰੀਆ ਕਿੰਨਾ ਬਦਲ ਸਕਦਾ?
ਬਹੁਤ ਵੱਡਾ ਸਵਾਲ, ਔਰ ਸ਼ਾਇਦ ਇਸ ਸਵਾਲ ਦਾ ਜਵਾਬ ਲੱਭਣਾ ਹੀ ਇਸ ਸ਼ਬਦ ਦੀ ਅਸਲ ਕਮਾਈ ਹੈ। ਇਹ ਸੋਚਣ ਲਈ ਇੱਕ ਬਹੁਤ ਵਧੀਆ ਨੁਕਤਾ ਹੈਗਾ।
ਬਹੁਤ ਵਧੀਆ ਜੀ। ਇਸ ਡੂੰਘੀ ਵਿਚਾਰ ਲਈ ਤੁਹਾਡਾ ਧੰਨਵਾਦ। ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦੋਂ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru